Dada ji diyan batan.
Dada ji, ਅੱਜ ਕੋਈ ਸਾਖੀ ਨਹੀਂ ਸੁਣਾਈ ਤੁਸੀਂ ਸਾਨੂੰ?
ਮੈਂ ਵੀ ਸੋਚ ਰਿਹਾ ਸੀ। ਪੁੱਤਰ ਜੀ, ਸਾਖੀ ਸ਼ੁਰੂ ਕਰੀਏ?
ਹਾਂਜੀ ਦਾਦਾ ਜੀ।
ਹਾਂਜੀ ਦਾਦਾ ਜੀ।
ਪੁੱਤਰ ਜੀ, ਮੈਂ ਤੁਹਾਨੂੰ ਭਾਈ ਲਹਿਣਾ ਜੀ ਦੀ ਆਖਰੀ ਪ੍ਰੀਖਿਆ ਅਤੇ ਉਹਨਾਂ ਨੂੰ ਗੁਰਤਾ ਗੱਦੀ ਬਖਸ਼ਣੀ ਵਾਲੀ ਸਾਖੀ ਸੁਣਾਈ ਸੀ। ਤੁਹਾਨੂੰ ਯਾਦ ਹੈ?
ਹਾਂਜੀ ਦਾਦਾ ਜੀ।
ਹਾਂਜੀ ਦਾਦਾ ਜੀ।
ਹੁਣ ਇਹ ਸਾਖੀ ਸੁਣੋ। ਇਹ ਸਾਖੀ ਉਸ ਦੇ ਨਾਲ ਦੀ ਹੈ।
ਦਾਦਾ ਜੀ, ਇਸ ਸਾਖੀ ਦਾ ਕੀ ਨਾਮ ਹੈ?
ਪੁੱਤਰ ਜੀ, ਇਸ ਸਾਖੀ ਦਾ ਨਾਮ ਹੈ ਮੁਰਦਾ ਖਾਣ ਦਾ ਆਦੇਸ਼ ਕਰਨਾ। ਜਦ ਭਾਈ ਲਹਿਣਾ ਜੀ ਗੁਰੂ ਨਾਨਕ ਸਾਹਿਬ ਜੀ ਨਾਲ ਇਕੱਲੇ ਰਹਿ ਗਏ ਤਾਂ ਗੁਰੂ ਸਾਹਿਬ ਜੀ ਥੋੜਾ ਹੋਰ ਅੱਗੇ ਗਏ ਤਾਂ ਇੱਕ ਮੁਰਦਾ ਪਿਆ ਹੋਇਆ ਸੀ। ਗੁਰੂ ਜੀ ਨੇ ਭਾਈ ਲਹਿਣਾ ਜੀ ਨੂੰ ਉਹ ਮੁਰਦਾ ਖਾਣ ਲਈ ਕਿਹਾ।
ਦਾਦਾ ਜੀ, ਗੁਰੂ ਸਾਹਿਬ ਜੀ ਨੇ ਮੁਰਦਾ ਖਾਣ ਨੂੰ ਕਿਉਂ ਕਿਹਾ?
ਪੁੱਤਰ ਜੀ, ਗੁਰੂ ਸਾਹਿਬ ਜੀ ਇਹ ਵੀ ਪ੍ਰੀਖਿਆ ਹੀ ਲੈ ਰਹੇ ਸਨ। ਅੱਗੇ ਸੁਣੋ, ਸਮਝ ਲੱਗ ਜਾਵੇਗੀ। ਭਾਈ ਲਹਿਣਾ ਜੀ ਝੱਟ ਗੁਰੂ ਸਾਹਿਬ ਜੀ ਦਾ ਹੁਕਮ ਮੰਨਦੇ ਹੋਏ ਮੁਰਦਾ ਖਾਣ ਲਈ ਤਿਆਰ ਹੋ ਗਏ ਤੇ ਜਦੋਂ ਉਹਨਾਂ ਨੇ ਮੁਰਦਾ ਖਾਣ ਲਈ ਚਾਦਰ ਉਠਾਈ, ਉੱਥੇ ਕੇਵਲ ਗੁਰੂ ਨਾਨਕ ਸਾਹਿਬ ਜੀ ਦੀ ਪਰਛਾਈ ਨਜ਼ਰੀ ਪੈ ਰਹੀ ਸੀ ਤੇ ਕੋਈ ਮੁਰਦਾ ਨਹੀਂ ਸੀ। ਇਹ ਭਾਈ ਲਹਿਣਾ ਜੀ ਦੀ ਆਖਰੀ ਪ੍ਰੀਖਿਆ ਸੀ, ਜਿਸ ਵਿੱਚ ਉਹ ਸਫਲ ਹੋਏ ਤੇ ਗੁਰੂ ਨਾਨਕ ਦਾ ਅੰਗ ਭਾਵ ਕਿ ਉਹਨਾਂ ਦਾ ਰੂਪ ਬਣ ਕੇ ਗੁਰੂ ਅੰਗਦ ਦੇਵ ਜੀ ਦੇ ਰੂਪ ਵਿੱਚ ਪ੍ਰਗਟ ਹੋਏ। ਪੁੱਤਰ ਜੀ, ਇਸ ਤਰ੍ਹਾਂ ਭਾਈ ਲਹਿਣਾ ਜੀ ਨੇ ਗੁਰੂ ਸਾਹਿਬ ਜੀ ਦੇ ਬਚਨ ਸੱਤ-ਸੱਤ ਕਰਕੇ ਮੰਨੇ ਅਤੇ ਆਪਣੇ ਅੰਦਰੋਂ ਹਉਮੈ ਹੰਕਾਰ ਨੂੰ ਬਿਲਕੁਲ ਮਿਟਾ ਕੇ ਆਪਣੇ ਆਪ ਨੂੰ ਗੁਰੂ ਨਾਨਕ ਜੀ ਅੱਗੇ ਸਮਰਪਿਤ ਕਰ ਦਿੱਤਾ ਤੇ ਗੁਰੂ ਜੀ ਨੂੰ ਸਰਬ ਕਲਾ ਸਮਰੱਥ ਅਤੇ ਪਰਮਾਤਮਾ ਦਾ ਸਰੂਪ ਜਾਣਿਆ। ਜਦੋਂ ਕਿ ਉਹਨਾਂ ਦੇ ਦੋਵੇਂ ਪੁੱਤਰ ਤਾਂ ਗੁਰੂ ਜੀ ਨੂੰ ਆਮ ਸੰਸਾਰੀ ਪਿਤਾ ਵਾਂਗ ਹੀ ਸਮਝਦੇ ਰਹੇ ਤੇ ਉਹਨਾਂ ਦੀ ਇਲਾਹੀ ਸਮਰੱਥਾ ਨੂੰ ਜਾਣ ਨਾ ਸਕੇ ਅਤੇ ਬਾਕੀ ਹੋਰ ਸਿੱਖ ਵੀ ਉਸ ਸਿਖਰ ਤੱਕ ਸਿੱਖੀ ਨਾ ਕਮਾ ਸਕੇ ਜਿਸ ਸਿਖਰ ਤੱਕ ਭਾਈ ਲਹਿਣਾ ਜੀ ਨੇ ਕਮਾਈ।
ਦਾਦਾ ਜੀ, ਭਾਈ ਲਹਿਣਾ ਜੀ ਤਾਂ ਗੁਰੂ ਜੀ ਨਾਲ ਬਹੁਤ ਪ੍ਰੇਮ ਕਰਦੇ ਸੀ। ਇਹ ਮੈਨੂੰ ਸਾਖੀ ਸੁਣ ਕੇ ਹੀ ਮਹਿਸੂਸ ਹੋਇਆ।
ਸਹੀ, ਬਿਲਕੁਲ ਸਹੀ ਪੁੱਤਰ ਜੀ। ਭਾਈ ਲਹਿਣਾ ਜੀ ਨੇ ਜਿਸ ਅਧੀਨਗੀ ਤੇ ਨਿਮਰਤਾ ਨਾਲ ਆਪਣਾ ਆਪਾ ਪੂਰੀ ਤਰ੍ਹਾਂ ਮਿਟਾ ਕੇ ਗੁਰੂ ਨਾਨਕ ਸਾਹਿਬ ਜੀ ਦੇ ਬਚਨ ਕਮਾਏ ਤੇ ਉਹਨਾਂ ਦਾ ਹੀ ਰੂਪ ਬਣ ਗਏ, ਉਹਨਾਂ ਸਾਰੀਆਂ ਘਟਨਾਵਾਂ ਨੂੰ ਇਤਿਹਾਸ ਬਿਆਨ ਨਹੀਂ ਕਰ ਸਕਿਆ ਤੇ ਨਾ ਹੀ ਉਹਨਾਂ ਨੂੰ ਸ਼ਬਦਾਂ ਵਿੱਚ ਲਿਖਿਆ ਜਾ ਸਕਦਾ ਹੈ।
ਅੱਛਾ ਦਾਦਾ ਜੀ।
ਹਾਂਜੀ, ਅੱਗੇ ਸੁਣੋ। ਹੁਣ ਗੁਰੂ ਨਾਨਕ ਸਾਹਿਬ ਜੀ ਨੇ ਭਾਈ ਲਹਿਣਾ ਜੀ ਵਿੱਚ ਆਪਣੀ ਜੋਤ ਟਿਕਾ ਕੇ ਉਹਨਾਂ ਨੂੰ ਆਪਣਾ ਰੂਪ ਬਣਾਉਣ ਦਾ ਫੈਸਲਾ ਕਰ ਲਿਆ ਤੇ ਇਸ ਕਾਰਜ ਲਈ ਉਹਨਾਂ ਨੇ ਸਾਰੀ ਸੰਗਤ ਇਕੱਤਰ ਕਰ ਲਈ, ਜਿਸ ਵਿੱਚ ਗੁਰੂ ਜੀ ਦੇ ਆਪਣੇ ਦੋਵੇਂ ਪੁੱਤਰ ਅਤੇ ਮਾਤਾ ਸੁਲੱਖਣੀ ਜੀ ਵੀ ਹਾਜ਼ਰ ਸਨ।
ਜਦੋਂ ਮਾਤਾ ਜੀ ਨੂੰ ਇਸ ਦਾ ਪਤਾ ਲੱਗਾ ਕਿ ਗੱਦੀ ਦਾ ਵਾਰਿਸ ਪੁੱਤਰਾਂ ਦੀ ਬਜਾਏ ਸੇਵਕ ਨੂੰ ਬਣਾਇਆ ਜਾ ਰਿਹਾ ਹੈ, ਤਾਂ ਉਹਨਾਂ ਨੇ ਮਨ ਵਿੱਚ ਕੁਝ ਸ਼ੰਕਾ ਕੀਤਾ। ਗੁਰੂ ਜੀ ਨੇ ਮਾਤਾ ਜੀ ਦਾ ਇਹ ਸ਼ੰਕਾ ਮਿਟਾਉਣ ਲਈ ਕਿ ਪੁੱਤਰ ਨਹੀਂ, ਸੇਵਕ ਹੀ ਇਸ ਗੱਦੀ ਦਾ ਅਸਲ ਹੱਕਦਾਰ ਹੈ, ਇਹ ਕੌਤਕ ਰਚਿਆ।
ਕੈਸਾ ਕੌਤਕ ਦਾਦਾ ਜੀ?
ਉੱਥੇ ਧਰਮਸ਼ਾਲਾ ਵਿੱਚ ਅਚਾਨਕ ਇੱਕ ਬਿੱਲੀ ਆਣ ਵੜੀ, ਜਿਸ ਨੇ ਆਪਣੇ ਮੂੰਹ ਵਿੱਚ ਮਰੀ ਹੋਈ ਚੂਹੀ ਫੜੀ ਹੋਈ ਸੀ, ਜਿਸ ਨੂੰ ਉਹ Guru Nanak Dev Ji ਦੇ ਸਿੰਘਾਸਨ ਦੇ ਕੋਲ ਸੁੱਟ ਕੇ ਦੌੜ ਗਈ। ਗੁਰੂ ਸਾਹਿਬ ਜੀ ਨੇ ਵਾਰੀ-ਵਾਰੀ ਆਪਣੇ ਦੋਹਾਂ ਪੁੱਤਰਾਂ ਨੂੰ ਉਸ ਮਰੀ ਹੋਈ ਚੂਹੀ ਨੂੰ ਚੁੱਕ ਕੇ ਬਾਹਰ ਸੁੱਟਣ ਲਈ ਕਿਹਾ, ਪਰ ਦੋਵੇਂ ਪੁੱਤਰਾਂ ਨੇ ਇਹ ਕਹਿ ਕੇ ਮਨਾ ਕਰ ਦਿੱਤਾ ਕਿ ਇਹ ਸ਼ੂਦਰਾਂ ਦਾ ਕੰਮ ਹੈ, ਅਸੀਂ ਕਿਉਂ ਕਰੀਏ? ਗੁਰੂ ਪਿਆਰਿਓ, ਜਦੋਂ ਗੁਰੂ ਜੀ ਨੇ ਭਾਈ ਲਹਿਣਾ ਜੀ ਵੱਲ ਨੂੰ ਥੋੜ੍ਹੀ ਜਿਹੀ ਨਿਗਾਹ ਹੀ ਕੀਤੀ ਤਾਂ ਉਹਨਾਂ ਨੇ ਗੁਰੂ ਸਾਹਿਬ ਜੀ ਦੇ ਕਹਿਣ ਤੋਂ ਪਹਿਲਾਂ ਹੀ ਉਹ ਮਰੀ ਹੋਈ ਚੂਹੀ ਚੁੱਕ ਕੇ ਧਰਮਸ਼ਾਲਾ ਤੋਂ ਬਾਹਰ ਸੁੱਟ ਦਿੱਤੀ।
ਦਾਦਾ ਜੀ, ਇਹ ਕੌਤਕ ਗੁਰੂ ਜੀ ਨੇ ਰਚਿਆ ਸੀ?
ਹਾਂਜੀ ਪੁੱਤਰ ਜੀ, ਹੁਣ ਮਾਤਾ ਸੁਲੱਖਣੀ ਜੀ ਦਾ ਸ਼ੰਕਾ ਵੀ ਦੂਰ ਹੋ ਗਿਆ ਸੀ ਤੇ ਉਹ ਸਮਝ ਗਏ ਸਨ ਕਿ ਪੁੱਤਰ ਗੁਰੂ ਪਿਤਾ ਜੀ ਦਾ ਹੁਕਮ ਉਸ ਤਰ੍ਹਾਂ ਨਹੀਂ ਕਮਾ ਸਕੇ ਜਿਸ ਤਰ੍ਹਾਂ ਸੇਵਕ ਭਾਈ ਲਹਿਣਾ ਜੀ ਨੇ ਕਮਾਇਆ ਹੈ, ਇਸ ਲਈ ਉਹੀ ਗੁਰਗੱਦੀ ਦੇ ਅਸਲ ਹੱਕਦਾਰ ਹਨ। ਇਸ ਕੌਤਕ ਤੋਂ ਬਾਅਦ ਜਦੋਂ ਗੁਰੂ ਸਾਹਿਬ ਜੀ ਨੇ ਭਾਈ ਲਹਿਣਾ ਜੀ ਨੂੰ ਉਹਨਾਂ ਦੇ ਸਿੰਘਾਸਨ ਤੇ ਬੈਠਣ ਲਈ ਕਿਹਾ ਤਾਂ ਭਾਈ ਲਹਿਣਾ ਜੀ ਜ਼ਾਰੋ ਜ਼ਾਰ ਰੋਣ ਲੱਗ ਪਏ ਤੇ ਕਹਿਣ ਲੱਗੇ, ਗੁਰੂ ਪਿਤਾ ਜੀਓ, ਇਹ ਆਪ ਜੀ ਦਾ ਸਿੰਘਾਸਨ ਹੈ ਤੇ ਮੈਂ ਆਪ ਜੀ ਦਾ ਨਿਮਾਣਾ ਜਿਹਾ ਸੇਵਕ ਹਾਂ। ਮੈਂ ਤੁਹਾਡੇ ਇਸ ਸਿੰਘਾਸਨ ਤੇ ਕਿਵੇਂ ਬੈਠ ਸਕਦਾ ਹਾਂ?
ਦਾਦਾ ਜੀ, ਭਾਈ ਲਹਿਣਾ ਜੀ ਦੀ ਗੱਲ ਦਾ ਗੁਰੂ ਜੀ ਨੇ ਕੀ ਜਵਾਬ ਦਿੱਤਾ?
ਪੁੱਤਰ ਜੀ, ਗੁਰੂ ਸਾਹਿਬ ਜੀ ਨੇ ਫਰਮਾਇਆ, ਲਹਿਣਾ ਜੀ, ਹੁਣ ਤੁਸੀਂ ਸਾਡਾ ਅੰਗ ਭਾਵ ਸਾਡਾ ਹੀ ਰੂਪ ਬਣ ਚੁੱਕੇ ਹੋ। ਹੁਣ ਤੁਹਾਡੇ ਤੇ ਸਾਡੇ ਵਿੱਚ ਕੋਈ ਭੇਦ ਨਹੀਂ ਰਿਹਾ। ਜਿਸ ਹਉਮੈ ਕਾਰਨ ਜੀਵ ਦੀ ਨਿਰੰਕਾਰ ਤੋਂ ਵਿੱਥ ਹੁੰਦੀ ਹੈ, ਤੁਸੀਂ ਉਸ ਨੂੰ ਜੜੋਂ ਹੀ ਮਿਟਾ ਕੇ ਨਿਰੰਕਾਰ ਦਾ ਸਰੂਪ ਬਣ ਗਏ। ਇਸ ਲਈ ਹੁਣ ਮੇਰਾ ਸੀਸ ਤੁਹਾਡੇ ਸਰੀਰ ਅੱਗੇ ਨਹੀਂ, ਬਲਕਿ ਤੁਹਾਡੇ ਅੰਦਰ ਪ੍ਰਤੱਖ ਪ੍ਰਗਟ ਹੋ ਚੁੱਕੇ ਨਿਰੰਕਾਰ ਅੱਗੇ ਝੁਕੇਗਾ। ਤੁਸੀਂ ਹੁਣ ਸੱਚ ਧਰਮ ਦੇ ਉਪਦੇਸ਼ ਨੂੰ ਸੰਸਾਰ ਵਿੱਚ ਹੋਰ ਅੱਗੇ ਪ੍ਰਚਾਰਨ ਲਈ ਦੂਜੇ ਗੁਰੂ ਨਾਨਕ ਦੇ ਰੂਪ ਵਿੱਚ ਪ੍ਰਗਟ ਹੋਣਾ ਹੈ।
ਦਾਦਾ ਜੀ, ਭਾਈ ਲਹਿਣਾ ਜੀ ਨੇ ਗੁਰੂ ਸਾਹਿਬ ਜੀ ਦੀ ਬਹੁਤ ਸੇਵਾ ਕੀਤੀ ਸੀ।
ਭਾਈ ਲਹਿਣਾ ਜੀ ਨੇ ਆਪਣਾ ਆਪ ਗੁਰੂ ਸਾਹਿਬ ਜੀ ਨੂੰ ਸੌਂਪ ਦਿੱਤਾ ਸੀ। ਪੁੱਤਰ ਜੀ, ਇਹ ਸੰਸਾਰ ਦੇ ਇਤਿਹਾਸ ਵਿੱਚ ਪਹਿਲੀ ਵਾਰ ਹੋਇਆ ਸੀ ਕਿ ਜਦੋਂ ਗੁਰੂ ਨੇ ਆਪਣੇ ਚੇਲੇ ਅੱਗੇ ਸੀਸ ਝੁਕਾਇਆ ਸੀ ਤੇ ਉਸ ਨੂੰ ਆਪਣੇ ਜਿਉਂਦੇ ਜੀ ਆਪਣੇ ਸਿੰਘਾਸਨ ਤੇ ਬਿਠਾ ਦਿੱਤਾ ਸੀ।
ਗੁਰੂ ਸਾਹਿਬ ਜੀ ਦੇ ਰਚੇ ਇਸ ਕੌਤਕ ਤੋਂ ਇਹ ਵੀ ਸਪਸ਼ਟ ਹੁੰਦਾ ਹੈ ਕਿ ਪਰਮਾਤਮਾ ਇੱਕ ਹੈ ਤੇ ਉਸ ਦੀ ਜੋਤ ਸਾਰੇ ਪ੍ਰਾਣੀਆਂ ਵਿੱਚ ਮੌਜੂਦ ਹੈ ਅਤੇ ਜਿਹੜਾ ਜੀਵ ਆਪਣੇ ਹਉਮੈ ਹੰਕਾਰ ਨੂੰ ਬਿਲਕੁਲ ਮਿਟਾ ਦਿੰਦਾ ਹੈ, ਉਹ ਉਸ ਦਾ ਹੀ ਸਰੂਪ ਬਣ ਜਾਂਦਾ ਹੈ।
ਅੱਛਾ dada ji.
ਹਾਂਜੀ ਪੁੱਤਰ ਜੀ, ਅੱਗੇ ਸੁਣੋ। ਗੁਰੂ ਸਾਹਿਬ ਜੀ ਨੇ ਭਾਈ ਲਹਿਣਾ ਜੀ ਨੂੰ ਗੁਰੂ ਗੱਦੀ ਤੇ ਬਿਠਾਇਆ ਅਤੇ 5 ਪੈਸੇ ਤੇ ਨਾਰੀਅਲ ਰੱਖ ਕੇ ਉਹਨਾਂ ਨੂੰ ਮੱਥਾ ਟੇਕਿਆ ਤੇ ਫੇਰ 5 ਪਰਕਰਮਾ ਕੀਤੀਆਂ। ਇਸ ਤੋਂ ਬਾਅਦ ਗੁਰੂ ਜੀ ਨੇ ਬਾਬਾ ਬੁੱਢਾ ਜੀ ਤੇ ਭਾਈ ਲਹਿਣਾ ਜੀ ਨੂੰ ਗੁਰਿਆਈ ਦਾ ਤਿਲਕ ਲਗਵਾਇਆ। ਇਸ ਤਰ੍ਹਾਂ Guru Nanak Dev Ji ਨੇ ਭਾਈ ਲਹਿਣਾ ਜੀ ਤੋਂ ਉਹਨਾਂ ਨੂੰ ਗੁਰੂ ਅੰਗਦ ਬਣਾ ਕੇ ਦੂਜੇ ਗੁਰੂ ਨਾਨਕ ਦੇ ਰੂਪ ਵਿੱਚ ਪ੍ਰਗਟ ਕੀਤਾ ਤੇ ਸਾਰੇ ਸਿੱਖਾਂ ਨੂੰ ਗੁਰੂ ਅੰਗਦ ਦੇਵ ਜੀ ਨੂੰ ਗੁਰੂ ਰੂਪ ਵਿੱਚ ਸਵੀਕਾਰ ਕਰਨ ਅਤੇ ਉਹਨਾਂ ਦੇ ਬਚਨ ਕਮਾਉਣ ਦਾ ਹੁਕਮ ਕੀਤਾ।
Dada ji, ਭਾਈ ਲਹਿਣਾ ਜੀ ਤੋਂ ਬਣੇ ਗੁਰੂ ਅੰਗਦ ਦੇਵ ਜੀ ਨੇ ਵੀ Guru Nanak Dev Ji ਵਾਂਗ ਸੱਚ ਦਾ ਪ੍ਰਚਾਰ ਕੀਤਾ ਸੀ।
ਹਾਂ, ਤੁਸੀਂ ਸਹੀ ਕਿਹਾ ਪੁੱਤਰ ਜੀ। ਗੁਰਗੱਦੀ ਮਿਲਣ ਤੋਂ ਬਾਅਦ ਗੁਰੂ ਅੰਗਦ ਦੇਵ ਜੀ Guru Nanak Dev Ji ਦੇ ਆਸ਼ੇ ਅਨੁਸਾਰ ਕਰਤਾਰਪੁਰ ਨੂੰ ਛੱਡ ਕੇ ਖਡੂਰ ਸਾਹਿਬ ਆ ਵਸੇ, ਤਾਂ ਕਿ Guru Nanak Dev Ji ਦੇ ਇਸ ਮਿਸ਼ਨ ਨੂੰ ਹੋਰ ਅੱਗੇ ਪ੍ਰਚਾਰਨ ਲਈ ਉਹਨਾਂ ਦੇ ਰਸਤੇ ਵਿੱਚ Guru Nanak Dev Ji ਦੇ ਸੁਪੁੱਤਰ ਈਰਖਾ ਵਸ ਹੋ ਕੇ ਕੋਈ ਰੁਕਾਵਟ ਨਾ ਪਾਵਣ। ਖਡੂਰ ਸਾਹਿਬ ਆ ਕੇ ਗੁਰੂ ਅੰਗਦ ਦੇਵ ਜੀ ਉਹਨਾਂ ਤੇ Guru Nanak Dev Ji ਦੀ ਹੋਈ ਮਹਾਨ ਬਖਸ਼ਿਸ਼ ਦੇ ਸ਼ੁਕਰਾਨੇ ਵਜੋਂ ਮਾਈ ਵਿਰਾਈ ਜੀ ਦੇ ਘਰੇ ਉਹਨਾਂ ਤੋਂ ਕਿਸੇ ਨੂੰ ਵੀ ਨਾ ਦੱਸਣ ਦਾ ਬਚਨ ਲੈ ਕੇ ਇੱਕ ਕਮਰੇ ਵਿੱਚ ਪ੍ਰਭ ਭਗਤੀ ਵਿੱਚ ਲੀਨ ਹੋ ਗਏ।
Dada ji, ਗੁਰੂ ਸਾਹਿਬ ਜੀ ਭਾਈ ਲਹਿਣਾ ਜੀ ਨੂੰ ਗੁਰਿਆਈ ਬਖਸ਼ ਕੇ ਕਿਸ ਸਥਾਨ ਤੇ ਚਲੇ ਗਏ ਸਨ?
ਸੁਣੋ ਸੁਣੋ, ਗੁਰੂ ਅੰਗਦ ਦੇਵ ਜੀ ਦੇ ਹਿਰਦੇ ਵਿੱਚ ਆਪਣੀ ਜੋਤ ਟਿਕਾ ਕੇ ਸੰਨ 1539 ਵਿੱਚ Guru Nanak Dev Ji ਜੋਤੀ ਜੋਤ ਸਮਾ ਗਏ। Guru Nanak Dev Ji ਦੇ ਸਰਬ ਸਾਂਝੀਵਾਲਤਾ ਦੇ ਸਿਧਾਂਤਾਂ ਕਾਰਨ ਉਹ ਹਿੰਦੂ ਅਤੇ ਮੁਸਲਮਾਨ ਦੋਹਾਂ ਮਜ਼ਹਬਾਂ ਵਿੱਚ ਇੱਕ ਬਰਾਬਰ ਸਨਮਾਨੇ ਗਏ। ਹਿੰਦੂ ਉਹਨਾਂ ਨੂੰ ਆਪਣਾ ਅਵਤਾਰ ਜਾਣਦੇ ਸਨ ਤੇ ਮੁਸਲਮਾਨ ਆਪਣਾ ਪੈਗੰਬਰ। ਪੁੱਤਰ ਜੀ, ਇਸ ਲਈ ਗੁਰੂ ਸਾਹਿਬ ਜੀ ਦੇ ਜੋਤੀ ਜੋਤ ਸਮਾਉਣ ਤੋਂ ਬਾਅਦ ਉਹਨਾਂ ਵਿੱਚ ਆਪਸੀ ਝਗੜਾ ਸ਼ੁਰੂ ਹੋ ਗਿਆ।
Dada ji, ਕਿਸ ਤਰ੍ਹਾਂ ਦਾ ਝਗੜਾ?
ਪੁੱਤਰ ਜੀ, ਮੁਸਲਮਾਨ ਗੁਰੂ ਸਾਹਿਬ ਜੀ ਦੇ ਸਰੀਰ ਨੂੰ ਆਪਣੇ ਮਜ਼ਹਬ ਦੇ ਰੀਤਾਂ ਰਿਵਾਜ਼ਾਂ ਅਨੁਸਾਰ ਕਫਨ ਕਰਨਾ ਚਾਹੁੰਦੇ ਸਨ, ਪਰ ਹਿੰਦੂ ਆਪਣੇ ਧਰਮ ਦੀ ਮਰਿਆਦਾ ਅਨੁਸਾਰ ਉਹਨਾਂ ਦੀ ਦੇਹ ਦਾ ਸੰਸਕਾਰ ਕਰਨਾ ਚਾਹੁੰਦੇ ਸਨ। ਪਰ ਜਦੋਂ ਉਹਨਾਂ ਨੇ ਗੁਰੂ ਸਾਹਿਬ ਜੀ ਦੇ ਪਵਿੱਤਰ ਸਰੀਰ ਤੋਂ ਚਾਦਰ ਚੁੱਕੀ ਤਾਂ ਉੱਥੇ ਗੁਰੂ ਸਾਹਿਬ ਜੀ ਦਾ ਸਰੀਰ ਹੈ ਹੀ ਨਹੀਂ ਸੀ।
ਦਾਦਾ ਜੀ, ਗੁਰੂ ਸਾਹਿਬ ਜੀ ਦਾ ਸਰੀਰ ਕਿੱਥੇ ਚਲਾ ਗਿਆ ਜੇਕਰ ਉੱਥੇ ਨਹੀਂ ਸੀ?
ਪੁੱਤਰ ਜੀ, ਪੰਜਾਂ ਤੱਤਾਂ ਦਾ ਪੁਤਲਾ ਪੰਜਾਂ ਤੱਤਾਂ ਵਿੱਚ ਮਿਲ ਚੁੱਕਾ ਸੀ। ਫਿਰ ਉਹਨਾਂ ਨੇ ਉਸ ਚਾਦਰ ਦੇ ਹੀ ਦੋ ਟੁਕੜੇ ਕਰ ਲਏ। ਅੱਧੀ ਚਾਦਰ ਦਾ ਹਿੰਦੂਆਂ ਨੇ ਆਪਣੇ ਰੀਤਾਂ ਰਿਵਾਜ਼ਾਂ ਅਨੁਸਾਰ ਸੰਸਕਾਰ ਕਰ ਦਿੱਤਾ ਅਤੇ ਅੱਧੀ ਚਾਦਰ ਮੁਸਲਮਾਨਾਂ ਨੇ ਆਪਣੇ ਮਜ਼ਹਬ ਅਨੁਸਾਰ ਦਫਨ ਕਰ ਦਿੱਤੀ। ਪਿਆਰੇ ਬੱਚਿਓ, ਤੁਸੀਂ ਅੱਜ ਗੁਰੂ ਨਾਨਕ ਸਾਹਿਬ ਜੀ ਦੇ ਜੀਵਨ ਕਾਲ ਦੀਆਂ ਸਾਰੀਆਂ sakhiyan ਸੁਣ ਲਈਆਂ ਹਨ।
ਅੱਛਾ ਦਾਦਾ ਜੀ। ਦਾਦਾ ਜੀ, sakhiyan ਨਾਲ ਸਾਨੂੰ Guru Nanak Dev Ji ਦਾ ਪੂਰਾ ਜੀਵਨ ਯਾਦ ਹੋ ਗਿਆ ਹੈ।
<laughs> ਆਓ ਬੱਚਿਓ।
ਹਉਮੈ ਹੰਕਾਰ, ਹਉਮੈ ਹੰਕਾਰ, ਹਉਮੈ ਹੰਕਾਰ, ਹਉਮੈ ਹੰਕਾਰ। ਅੰਦਰੋਂ ਮਿਟਾਈਏ ਹਉਮੈ ਹੰਕਾਰ, ਅੰਦਰੋਂ ਮਿਟਾਈਏ ਹਉਮੈ ਹੰਕਾਰ। ਹੁਕਮ ਮੰਨੀਏ ਹੋਵੇ ਪ੍ਰਵਾਨ, ਹੁਕਮ ਮੰਨੀਏ ਹੋਵੇ ਪ੍ਰਵਾਨ। ਤਨ ਮਨ ਧਨ ਸਨਮੁਖ ਕਰਤਾਰ। ਹਉਮੈ ਹੰਕਾਰ, ਹਉਮੈ ਹੰਕਾਰ, ਹਉਮੈ ਹੰਕਾਰ, ਹਉਮੈ ਹੰਕਾਰ। ਅੰਦਰੋਂ ਮਿਟਾਈਏ ਹਉਮੈ ਹੰਕਾਰ, ਅੰਦਰੋਂ ਮਿਟਾਈਏ ਹਉਮੈ ਹੰਕਾਰ। ਹਉਮੈ ਹੰਕਾਰ, ਹਉਮੈ ਹੰਕਾਰ, ਹਉਮੈ ਹੰਕਾਰ, ਹਉਮੈ ਹੰਕਾਰ। ਸੇਵ ਕਮਾਈਏ ਵਿੱਚ ਸੰਸਾਰ, ਸੇਵ ਕਮਾਈਏ ਵਿੱਚ ਸੰਸਾਰ। ਗੁਰੂ ਜੀ ਦੇ ਜਾਈਏ ਸਦ ਬਲਿਹਾਰ। ਹਉਮੈ ਹੰਕਾਰ, ਹਉਮੈ ਹੰਕਾਰ, ਹਉਮੈ ਹੰਕਾਰ, ਹਉਮੈ ਹੰਕਾਰ। ਅੰਦਰੋਂ ਮਿਟਾਈਏ ਹਉਮੈ ਹੰਕਾਰ, ਅੰਦਰੋਂ ਮਿਟਾਈਏ ਹਉਮੈ ਹੰਕਾਰ। ਹਉਮੈ ਹੰਕਾਰ, ਹਉਮੈ ਹੰਕਾਰ, ਹਉਮੈ ਹੰਕਾਰ, ਹਉਮੈ ਹੰਕਾਰ। ਅੰਦਰੋਂ ਮਿਟਾਈਏ ਹਉਮੈ ਹੰਕਾਰ, ਅੰਦਰੋਂ ਮਿਟਾਈਏ ਹਉਮੈ ਹੰਕਾਰ, ਅੰਦਰੋਂ ਮਿਟਾਈਏ ਹਉਮੈ ਹੰਕਾਰ।
ਅੱਛਾ ਪਿਆਰੇ ਬੱਚਿਓ, ਇਹ ਦੱਸੋ, ਗੁਰੂ ਜੀ ਨੇ ਭਾਈ ਲਹਿਣਾ ਜੀ ਨੂੰ ਕੀ ਖਾਣ ਲਈ ਕਿਹਾ? ਬਿੱਲੀ ਨੇ ਆਪਣੇ ਮੂੰਹ ਵਿੱਚ ਕੀ ਫੜੀ ਹੋਈ ਸੀ? ਗੁਰਗੱਦੀ ਮਿਲਣ ਤੋਂ ਬਾਅਦ ਗੁਰੂ ਅੰਗਦ ਦੇਵ ਜੀ ਕਰਤਾਰਪੁਰ ਨੂੰ ਛੱਡ ਕੇ ਕਿੱਥੇ ਜਾ ਵਸੇ? ਪਿਆਰੇ ਬੱਚਿਓ, ਇਸ QR code ਨੂੰ ਸਕੈਨ ਕਰਕੇ ਜਾਂ ਡਿਸਕ੍ਰਿਪਸ਼ਨ ਵਿੱਚ ਦਿੱਤੇ ਲਿੰਕ ਤੇ ਕਲਿੱਕ ਕਰਕੇ ਇਹਨਾਂ ਪ੍ਰਸ਼ਨਾਂ ਦੇ ਜੋ ਸਹੀ ਉੱਤਰ ਦੇਵੇਗਾ, ਲੱਕੀ ਡਰਾਅ ਰਾਹੀਂ ਚੋਣ ਕਰਕੇ ਉਸ ਨੂੰ ਇਨਾਮ ਦਿੱਤਾ ਜਾਵੇਗਾ।
ਜੇ ਤੁਹਾਨੂੰ ਇਹ ਵੀਡੀਓ ਪਸੰਦ ਆਈ ਤੇ ਇਸ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰੋ ਤੇ ਦਾਦਾ ਜੀ ਦੀਆਂ ਹੋਰ ਵੀਡੀਓਜ਼ ਵੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ।